ਮਸਲੀਨ ਸਿਲਕ ਸ਼ਰਟ ਰਹੇਗਾ, ਓਰੀਜਨਲ ਮਿਰਰ ਵਰਕ ਨੈਕ ਤੇ। ਲੈਂਥ ਇਸ ਦੀ ਚੁਤਾਲੀ ਰਹੇਗੀ, ਬੈਕ ਪਲੇਨ ਰਹੇਗੀ। ਬਾਟਮ ਇਸ ਦੇ ਨਾਲ ਸੰਤੂਨ ਦੀ ਢਾਈ ਮੀਟਰ, ਦੁਪੱਟਾ ਪਿਓਰ ਸ਼ਿਫੋਨ ਦਾ ਰਹੇਗਾ। ਇੱਕ ਹਜ਼ਾਰ ਪਚਵੰਜਾ ਦੇ ਵਿੱਚ ਤੁਸੀਂ ਘਰ ਬੈਠੇ ਸੂਟ ਪਾਰਟੀ ਵੇਅਰ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਕਲਰਾਂ ਦੇ ਵਿੱਚ ਨੇ, ਸਰਦਾਰੀ ਸਾਰੇ ਕਲਰ ਐਡ ਕੀਤੇ ਨੇ। ਵਰਕ ਲਈ ਇਹ ਪਲੇਨ ਸਟਫ ਰਹੇਗਾ ਆਪਣੇ ਕੋਲ। ਪਿਓਰ ਕਾਟਨ ਦਾ ਇਹ ਸ਼ਰਟ ਰਹੇਗਾ ਪਾਕਿਸਤਾਨੀ ਸਟਾਈਲ ਦੇ ਵਿੱਚ, ਹੈਵੀ ਸੈਲਫ ਵਰਕ ਹੋਇਆ, ਨਾਲ ਵਿਦ ਲੈਸਸ the work ਹੋਇਆ। ਬਾਟਮ ਵੀ ਇਸ ਦੇ ਨਾਲ ਕਾਟਨ ਦੀ ਰਹੇਗੀ। ਦੁਪੱਟਾ ਕਾਟਨ ਮਲ ਡਿਜੀਟਲ ਪ੍ਰਿੰਟ ਰਹੇਗਾ। ਤੇਰਾਂ ਸੌ ਨੜਿੰਨਵੇਂ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਰਹੇਗਾ, pure cambric cotton digital print all over suit ਰਹੇਗਾ, ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ, ਨਾਲ ਦੁਪੱਟਾ ਢਾਈ ਮੀਟਰ ਦੁਪੱਟੇ ਦੀ ਕੱਟ ਮਿਲੇਗੀ। ਸ਼ਿਫੋਨ ਦਾ ਦੁਪੱਟਾ ਟਾਈ ਡਾਈ ਰਹੇਗਾ। ਫੈਬਰਿਕ ਬਹੁਤ ਫਾਈਨ ਹੈ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਸੱਤ ਸੌ ਦੇ ਵਿੱਚ ਤੁਸੀਂ ਕੋਈ ਵੀ ਇਹਨਾਂ ਸੂਟਾਂ ਵਿੱਚੋਂ ਬਾਏ ਕਰ ਸਕਦੇ ਹੋ। ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਪ੍ਰਿੰਟਾਂ ਦੇ ਵਿੱਚ ਆਏ ਹੋਏ ਨੇ ਸੂਟ। ਜਲਦੀ ਤੋਂ ਜਲਦੀ ਤੁਸੀਂ ਇਹਨਾਂ ਨੂੰ ਬਾਈ ਕਰਨ ਦੇ ਲਈ ਸਕਰੀਨਸ਼ਾਟ ਸੈਂਡ ਕਰੋ। WhatsApp number mention ਆ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਸਾਰੇ ਕਲਰ ਗਰਮੀ ਦੇ ਲਈ ਨੇ, ਬਹੁਤ ਹੀ ਪਿਆਰੇ ਸੂਟ ਨੇ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਸਾਰੇ ਪ੍ਰਿੰਟ ਇਹ ਆਪਣੇ ਕੋਲ ਅਵੇਲੇਬਲ ਨੇ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਸੀਂ ਹੈਂਡ ਵਰਕ ਦਾ ਸੂਟ ਵੀ ਰੈਡੀ ਕਰਵਾ ਸਕਦੇ ਹੋ, with stitch and without stitch we. Pure cotton ਦਾ ਇਹ ਸੂਟ ਰਹੇਗਾ, ਢਾਈ ਮੀਟਰ ਸ਼ਰਟ ਰਹੇਗੀ ਪਿਓਰ ਕਾਟਨ ਦੀ, ਬਾਟਮ ਤੇ ਵਰਕ ਮਿਲੇਗਾ, ਢਾਈ ਮੀਟਰ ਬਾਟਮ ਰਹੇਗੀ। ਦੁਪੱਟਾ ਕਾਟਨ ਦਾ ਸਵਾ ਦੋ ਮੀਟਰ ਰਹੇਗਾ। ਪੰਜ ਸੌ ਅੱਸੀ ਚ ਬਾਈ ਕਰ ਸਕਦੇ ਹੋ। ਇਹ ਤਿੰਨ ਸੂਟਾਂ ਵਾਲੀ ਆਫਰ ਆ ਗਈ ਹੈ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਤਿੰਨ ਸੂਟ ਸਿਲੈਕਟ ਕਰਨੇ ਆ। ਕੈਮਰਿਕ ਕਾਟਨ ਦੀ ਸ਼ਰਟ ਰਹੇਗੀ ਵੱਡੇ ਪਣੇ ਦੇ ਵਿੱਚ, ਕੈਮਰਿਕ ਕਾਟਨ ਦੀ ਬਾਟਮ ਰਹੇਗੀ ਢਾਈ ਮੀਟਰ ਨਾਰਮਲ ਪਣੇ ਦੇ ਵਿੱਚ। ਤਿੰਨ ਸੂਟ ਤੁਹਾਨੂੰ ਮਿਲਣਗੇ ਬਾਰਾਂ ਸੌ ਨੜਿੰਨਵੇਂ ਦੇ ਵਿੱਚ। ਇਹਨਾਂ 'ਚ ਵੀ ਬਹੁਤ ਹੀ ਪਿਆਰੇ ਤੇ ਬਹੁਤ ਹੀ ਸੋਹਣੇ ਪ੍ਰਿੰਟ ਨੇ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਅੱਜ ਆਪਾਂ ਇਸ ਵੀਡੀਓ ਵਿੱਚ ਕੁਝ ਨਵਾਂ ਐਡ ਕੀਤਾ, ਜੋ ਕਿ ਆਪਾਂ ਲੈਸਸ ਲਗਵਾਉਣੀਆਂ ਪੈਂਦੀਆਂ ਆਪਾਂ ਨੂੰ ਸ਼ਰਟ ਤੇ। ਇਹ ਲੈਸਾਂ ਨਹੀਂ ਹੈ, ਇਹ ਪ੍ਰਿੰਟ ਹੈ ਲੈਸਾਂ ਦਾ, ਜੋ ਕਿ ਸ਼ਰਟ ਤੇ ਤੁਹਾਨੂੰ ਆਲਰੇਡੀ ਮਿਲ ਜਾਏਗਾ। ਲੈਸਸ ਦਾ ਪ੍ਰਿੰਟ ਮਿਲੇਗਾ ਨੈਕ ਤੇ ਐਂਡ ਸ਼ਰਟ ਤੇ, ਐਂਡ ਘੇਰੇ ਤੇ ਵੀ ਇਸ ਤਰ੍ਹਾਂ ਦਾ ਲੈਸਸ ਦਾ ਪ੍ਰਿੰਟ ਰਹੇਗਾ। ਬਾਟਮ ਤੇ ਵਰਕ ਮਿਲੇਗਾ, ਬਾਟਮ ਵੀ ਕਾਟਨ ਦੀ ਰਹੇਗੀ। ਦੁਪੱਟਾ ਮਸਲੀਨ ਦਾ ਰਹੇਗਾ ਸਵਾ ਦੋ ਮੀਟਰ, ਟਾਈ ਡਾਈ ਦੁਪੱਟਾ ਮਿਲੇਗਾ, ਦੁਪੱਟੇ ਤੇ ਵੀ ਲੈਸ ਲੱਗੀ ਮਿਲੇਗੀ। ਛੇ ਸੌ ਨੜਿੰਨਵੇਂ ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਰੈਡੀ ਹੋਏ ਨੇ।
ਇਹ ਵੀ ਦੁਪੱਟਾ ਸੂਟ ਰਹੇਗਾ, digital print all over suit ਰਹੇਗਾ। ਸਾਢੇ ਸੌਰੀ ਪੰਜ ਮੀਟਰ ਨਾਰਮਲ ਪਣੇ ਦੇ ਵਿੱਚ, ਢਾਈ ਮੀਟਰ ਇਸ ਦੇ ਨਾਲ ਦੁਪੱਟਾ ਰਹੇਗਾ। ਫੈਬਰਿਕ ਬਹੁਤ ਹੀ ਵਧੀਆ ਇਹਨਾਂ ਸੂਟਾਂ ਦਾ ਵੀ, ਪਿਓਰ ਕਾਟਨ ਦਾ ਸਟੱਫ ਹੈ। ਸੱਤ ਸੌ ਦੇ ਵਿੱਚ ਤੁਸੀਂ ਇਹਨਾਂ ਦੁਪੱਟਾ ਸੂਟਾਂ ਨੂੰ ਕੋਈ ਵੀ ਇਹਨਾਂ ਚੋਂ ਬਾਈ ਕਰ ਸਕਦੇ ਹੋ। ਇਹ cambric cotton, pure cambric cotton matching suit ਰਹਿਣਗੇ ਵਿਦਆਊਟ ਦੁਪੱਟਾ। ਸ਼ਰਟ ਰਹੇਗੀ ਇੱਕ ਸੌ ਸੱਤਰ ਵੱਡੇ ਪਣੇ 'ਚ, ਬਾਟਮ ਇਸ ਦੇ ਨਾਲ ਦੋ ਮੀਟਰ ਪਲੇਨ ਵੱਡੇ ਪਣੇ ਦੇ ਵਿੱਚ। ਚਾਰ ਸੌ ਪੰਜਾਹ ਵਿੱਚ ਤੁਸੀਂ ਮੈਚਿੰਗ ਸੂਟ ਬਾਈ ਕਰ ਸਕਦੇ ਹੋ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।